ਸੋ ਇਹ ਜਿਹੜਾ ਮਿਸਮੈਚ ਆ, ਇਹ ਇਹ- ਇਹ ਇਹਦਾ ਇਹਦਾ ਫਿਰ ਸੋਲੂਸ਼ਨ ਕੀ, ਇਹਦਾ ਕਰਨਾ ਕੀ ਆ, ਅ, ਅ, ਇਹ- ਇਹਨੂੰ ਕਿਸ ਹਿਸਾਬ ਦੇ ਨਾਲ ਜਿਹੜਾ ਆ ਤੁਸੀਂ ਸਹੀ ਢੰਗ ਦੇ ਨਾਲ ਰਿਪਰੈਜ਼ੈਂਟ, ਕਈ ਵਾਰੀ ਪਤਾ ਵੀ ਨਹੀਂ ਹੁੰਦਾ ਵੀ ਅੱਛਾ ਇਦਾਂ ਆ ਵੀ ਆਹ ਚੀਜ਼ ਕਰਨੀ ਸੀ ਜਾਂ ਇਹ ਕਰਨਾ ਆ। ਸੋ ਇਹ ਇਹ ਕੇਸ ਪਾਸੇ ਵੱਲ ਨੂੰ ਅੱਗੇ ਕਿੱਦਾਂ ਵਧਣਾ ਇਹਦੇ ਵਿੱਚ?
ਸੋ ਆਬਵੀਅਸਲੀ ਜਿਹੜੀ ਆਪਣੀ ਡੀਐਮਵੀ ਦੀ ਐਪਲੀਕੇਸ਼ਨ ਆ, ਦੋ ਚਾਰ ਇਹਦੇ ਨਾਲ ਹੋਰ ਮੁੱਦੇ ਜਿਹੜੇ ਡੀਐਮਵੀ ਦੇ ਆ ਜਾਂਦੇ ਆ, ਠੀਕ ਹੈ।
ਓਕੇ।
ਜਿਹੜੇ ਲੋਕੀ ਆ ਰਹੇ ਆ, ਉਹਨਾਂ ਨੂੰ ਕਾਹਲੀ ਬਹੁਤ ਆ ਕਿ ਛੇਤੀ ਛੇਤੀ ਟਰੱਕ ਤੇ ਚੜੀਏ, ਦੌਰ ਜਿਹੜਾ ਇੱਕ ਸੀਗਾ, ਠੀਕ ਆ।
ਜੀ ਜੀ।
ਤੇ ਬੰਦਾ ਜਿਹੜਾ ਸਟੋਰ ਤੇ ਵੀ ਕੰਮ ਕਰ ਰਿਹਾ, ਉਹਦੀ ਦਿਲਚਸਪੀ ਨਹੀਂ ਹੈਗੀ। ਮਤਲਬ ਈਵਨ ਐਜ਼ ਅ ਕਸਟਮਰ ਵੀ ਤੁਸੀਂ ਜਾਂਦੇ ਆ ਨਾ, ਬੰਦੇ ਦੀ ਦਿਲਚਸਪੀ ਕੋਈ ਨਹੀਂ ਹੈਗੀ। ਉਹ ਕਹਿੰਦਾ ਕਿੱਥੋਂ ਮੇਰੇ ਗਲ ਸਟੋਰ ਦਾ ਕੰਮ ਪੈ ਗਿਆ, ਮੈਂ ਤਾਂ ਟਰੱਕ ਚਲਾਉਣ ਲਈ ਬਣਿਆ ਜਿਹੜਾ।
ਹੂੰ ਹੂੰ ਹੂੰ
ਕਸਟਮਰ ਸਰਵਿਸ ਨੂੰ ਰੱਖ ਦੋ ਸਾਈਡ ਤੇ, ਤੇ ਕਦੋਂ ਮੇਰੇ ਕੋਲ ਲਾਇਸੈਂਸ ਜਿਹੜਾ ਆਊਗਾ। ਜਿਹਨਾਂ ਕੋਲ ਨਹੀਂ ਹੱਥ ਪੈਂਦਾ, ਉਹ ਕਹਿੰਦਾ ਮੈਂ ਯੂਟਾ ਜਾ ਕੇ ਬਣਾ ਲਵਾਂ, ਠੀਕ ਆ। ਇਹਦੇ ਵਿੱਚ ਹੁਣ ਕੀ ਖਬਰਾਂ ਜਿਹੜੀਆਂ ਸੁਣਨ ਨੂੰ ਮਿਲਦੀਆਂ ਕਿ ਇੱਕ ਤਾਂ ਸੀਗਾ ਕਿ ਇੱਕ ਇਨਵੈਸਟੀਗੇਸ਼ਨ ਜਿਹੜੀ ਖਬਰ ਆ ਉਹ ਇਹ ਆ ਕਿ ਨਕਲੀ ਜਿਹਨਾਂ ਨੇ ਲਾਇਸੈਂਸ ਬਣਾਏ ਸੀਗੇ, ਠੀਕ ਆ ਇਹ ਉਹਦੇ ਵਿੱਚ ਜਿਹੜੀ ਸੀਗੀ F B I F B I level the research ਚੱਲਦੀ ਹੈ ਕਿ ਨਕਲੀ ਲਾਇਸੈਂਸ ਕਿਹਨਾਂ ਨੇ ਬਣਾਏ ਸੀ, ਜਿਹਨਾਂ ਨੂੰ ਟਰੱਕ ਟਰੁੱਕ ਚਲਾਉਣਾ ਨਹੀਂ, ਜਿਹੜਾ ਪੂਰੇ ਕਰ ਨਹੀਂ ਸਕਦੇ ਸੀਗੇ, ਪੈਸੇ ਪੂਸੇ ਦੇ ਕੇ ਬਣਾ ਲੈਂਦੇ ਆ।
ਜੀ। ਓਕੇ।
ਉਹ ਵੀ ਆਪਣੇ ਕਮਿਊਨਿਟੀ ਦੇ ਵਿੱਚ ਕਾਫੀ ਜਿਹੜੀ ਕਾਮਨ ਜਿਹੜੀ ਨੌਲੇਜ ਤੁਸੀਂ ਕਹ ਲਓ ਹੈਗੀ ਆ, ਠੀਕ ਆ। ਤੇ ਤੋੜ ਲੱਭਿਆ ਸੀ ਲੋਕਾਂ ਨੇ ਕਿ ਆਹ ਸਟੇਟ 'ਚ ਚੱਲ ਜਾਓ, ਇਦਾਂ ਕਰ ਲਓ, ਉਦਾਂ ਕਰ ਲਓ, ਤੇ ਨਕਲੀ ਲਾਇਸੈਂਸ ਜਿਹੜੇ ਬਣਾ ਕੇ ਆ ਜਾਂਦੇ ਸੀਗੇ। ਤੇ California 'ਚ ਮੰਨ ਲਓ ਜੇ ਬਣਨਾ ਔਖਾ ਜਾਂ ਟਾਈਮ ਜ਼ਿਆਦਾ ਲੱਗਦਾ। ਹੁਣ ਚੱਕਰ ਕੀ ਆ ਜਾਂਦਾ ਸੀਗਾ, ਜਦੋਂ ਤੁਸੀਂ ਕਈ ਵਾਰੀ ਸਟੇਟ 'ਚ ਜਾਂਦੇ ਆ, ਠੀਕ ਆ, ਕੋਈ ਵੀ ਲਾਇਸੈਂਸ ਬਣਾਉਂਦੇ ਆ, ਉਹ ਤੁਹਾਨੂੰ ਰੈਜ਼ੀਡੈਂਸ ਪੁੱਛਦੀ ਆ ਉੱਥੇ ਕਿ ਤੁਸੀਂ ਰਹਿੰਦੇ ਕਿੱਥੇ ਆ।
ਜੀ।
ਜਿਹੜੇ ਟਰੱਕ ਟਰੁੱਕ ਸਕੂਲਾਂ ਵਾਲੇ ਆ, ਉਹ ਆਪ ਹੀ ADDRESS ਅਡਰੈਸ ਭਰ ਦਿੰਦੇ ਨੇ ਟਰੱਕ ਸਕੂਲ ਦਾ। ਤੇ ਹੁਣ ਜਦੋਂ ਬੰਦਾ ਉਹ ਲਾਇਸੈਂਸ ਬਣਾ ਲੈਂਦਾ, ਬਾਅਦ ਚੋਂ ਟਰਾਂਸਫਰ ਕਰ ਲੈਂਦੇ ਆ ਜਾਂ ਜੋ ਵੀ ਹੈ, ਉਹ ਰੈਕੋਰਡ ਤੇ ਜਿਹੜੀ ਇਨਫੋਰਮੇਸ਼ਨ ਚੜ ਜਾਂਦੀ ਹੈ। ਸੋ ਡੀਐਮਵੀ ਦਾ ਰੈਕੋਰਡ ਜਿਹੜਾ, ਉਹਦੇ ਵਿੱਚ ਕੀ ਹੈ ਕਿ ਕਈ ਵਾਰੀ ADDRESS ਉਹਦੇ ਵਿੱਚ ਇਦਾਂ ਦੇ ਬੋਲਦੇ ਆ ਜਿਹੜੇ ਬੰਦੇ ਨੇ ਆਪਣੀ ਅਸਾਈਲਮ ਐਪਲੀਕੇਸ਼ਨ 'ਚ ਨਹੀਂ ਲਿਖੇ। ਹੁਣ ਜਿਹੜੀ ਅਸਾਈਲਮ ਦੀ ਐਪਲੀਕੇਸ਼ਨ, ਉਹ 'ਚ ਤੁਹਾਨੂੰ ਪੰਜ ਸਾਲ ਦੇ ਪਿਛਲੇ ADDRESS ਪੁੱਛਦੇ ਆ, ਠੀਕ ਆ।
ਓਕੇ।
ਤੇ ਜਦ ਤੁਸੀਂ ਆਉਂਦੇ ਆ, ਤੁਹਾਨੂੰ ਉਹ ਇਨਫੋਰਮੇਸ਼ਨ ਆਪਣੀ ਨਾਲੇ ਉਹ ਕਹਿੰਦੇ ਆ ਕਿ ਪੰਜ ਦਿਨ ਦੇ ਵਿੱਚ ਤੁਸੀਂ ਆਪਣਾ ADDRESS ਜਦੋਂ ਅਪਡੇਟ ਕਰਨਾ।
ਹਾਂ ਹਾਂ।
ਸੋ ਇਹ ਹੁਣ ਇੱਕ ਡੀਐਮਵੀ ਦਾ ਹੋਰ ਮੁੱਦਾ ਆ ਗਿਆ, ਜਿੱਦਾਂ ਇੱਕ ਤੁਹਾਨੂੰ ਹੈਲਥ ਵਾਲਾ ਦੱਸਿਆ ਸੀਗਾ, ਠੀਕ ਹੈ, ਪੰਜਾਹ ਅੱਠ ਪਚੱਤਰ ਜਿਹੜਾ ਫਾਰਮ ਆ, ਤੇ ਇੱਕ ਇਹ ਦੂਸਰਾ ਮੁੱਦਾ ਆ ਗਿਆ।
ਹੂੰ ਹੂੰ ਹੂੰ
ਮੁੱਦਾ ਇਹ ਇਦਾਂ ਬਣਿਆ ਕਿ ਜਿਹੜਾ ਨਵਾਂ ਬੰਦਾ ਆ ਰਿਹਾ, ਉਹਨੂੰ ਤਾਂ ਪਤਾ ਹੀ ਨਹੀਂ ਕਿ ਇਹ ਮੁੱਦਾ ਵੀ ਪੈਣਾ। ਕੀ ਚੱਕਰ ਹੈ ਕਿ ਉਹ ਬਾਹਰ ਨਿਕਲਦਾ ਜਦੋਂ ਬੌਂਡ ਬੂੰਡ ਜਿਹੜੇ ਹੁਣ ਹੁਣ ਤਾਂ ਹੋਰ ਕੰਮ ਜਿਹੜਾ ਵਧ ਜਾਣਾ, ਗਰੰਟਰ ਕੌਣ ਆ ਉਹ ਆ, ਕਈ ਵਾਰੀ ਉਹ ਬੰਦਾ ਲੱਭਦਾ ਕੌਣ ਯਾਰ ਗਰੰਟੀ ਭਰੇ।
ਹੂੰ ਹੂੰ ਹੂੰ
ਸੋ ਉਹਨੇ ਇੱਕ ADDRESS ਦਿੱਤਾ ਹੁੰਦਾ, ਕਈ ਵਾਰੀ ਆਪਾਂ ਵੇਖਦੇ ਹਾਂ ਕਿ ਉਹ ਬੰਦਾ ਗਿਆ ਵੀ ਨਹੀਂ ਕਦੀ ਉਹ ADDRESS ਤੇ। ਜਿਹੜਾ ਗਰੰਟਰ ਹੁੰਦਾ, ਉਹ ਕਹਿੰਦਾ ਮੈਂ ਘਰ ਹੀ ਨਹੀਂ ਵਾੜਨਾ ਤੈਨੂੰ, ਠੀਕ ਹੈ।
ਹੂੰ
ਤੇ ਤਾਂ ਕਿਤੇ ਹੋਰ ਹੀ ਚੱਲ ਗਿਆ, ਮਿਸੀਸਿਪੀ ਚੱਲ ਗਿਆ ਸਟੋਰ ਤੇ, ਕਿਤੇ ਹੋਰ ਚੱਲ ਗਿਆ, ਤੇ ਉਹਦਾ ਜਿਹੜਾ ਕੇਸ ਸੀਗਾ ਉਹ ਆ ਗਿਆ ਐਲਏ ਵੱਲ।
ਤੇ ਬੰਦੇ ਨੇ ਕਦੀ ਐਲ ਏ ਪੈਰ ਹੀ ਨਹੀਂ ਧਰਿਆ, ਠੀਕ ਆ, ਤੇ ਬੰਦੇ ਨੂੰ ਪਤਾ ਵੀ ਨਹੀਂ, ਤੇ ਬਾਅਦ ਚ ਉਹਨੇ ਵਕੀਲ ਵਕੂਲ ਕੀਤਾ ਤੇ ਫਿਰ ਮਿਸੀਸਿਪੀ ਕੇਸ ਲੱਗ ਗਿਆ ਜਾਂ ਫਿਰ ਉਹ ਮੂਵ ਹੋ ਕੇ ਕੌਂਕਰਡ ਆ ਗਿਆ। ਸੋ ਇਦਾਂ ਦੀਆਂ ਗੱਲਾਂ ਆਪਾਂ ਬਹੁਤ ਵੇਖ ਰਹੇ ਹਾਂ। ਉਹ ਹੁਣ ਕੀ ਕਰਦੇ ਆ ਕਿ ਉਹਨਾਂ ਨੂੰ ਪਤਾ ਲੱਗ ਗਿਆ, ਕਈ ਸਰਕਾਰੀ ਵਕੀਲ ਤੇ ਕਈ ਜੱਜ ਵੀ ਇਨਕਲੂਡਡ, ਕਿ ਇਹਨਾਂ ਨਾਲ ਕੇਸ ਤਾਂ ਸਾਨੂੰ ਲੜਨ ਦੀ ਲੋੜ ਹੀ ਨਹੀਂ, ਇਹਨਾਂ ਨੂੰ ਤਾਂ ਆਪਾਂ ਐਡਰੈਸ ਦੇ ਬੇਸ ਤੇ ਫੇਲ ਕਰ ਸਕਦੇ ਹਾਂ, ਐਡੀ ਡਿਟੇਲ 'ਚ ਜਾਣ ਦੀ ਲੋੜ ਹੀ ਨਹੀਂ।
ਹੂੰ ਲੋੜ ਹੀ ਨਹੀਂ। ਅੱਛਾ,
ਉਹ ਬੰਦੇ ਨੂੰ ਪਹਿਲਾਂ ਜਿਹੜਾ ਸੀਗਾ ਪਹਿਲਾਂ ਹੀ ਪੁੱਛ ਲੈਂਦੇ ਕਿ ਤੂੰ ਆਪਣੇ ਸਾਰੇ ਐਡਰੈਸ ਦੱਸ, ਠੀਕ ਆ, ਉਹ ਬੰਦਾ ਦੱਸ ਦਿੰਦਾ ਜੀ। ਫਿਰ ਉਹਨੂੰ ਪੁੱਛਦੇ ਆ, ਇਹ ਮਤਲਬ ਐਡਰੈਸ ਦਾ ਫਾਰਮ ਆ ਨਾ, ਮੈਨੂੰ ਖੁਦ ਆਪਣੀ ਫਰਮ 'ਚ ਭਰਨ 'ਚ ਮਤਲਬ ਤੁਸੀਂ ਕਹਿ ਲਓ ਕਿ ਸਾਰਾ ਫਾਰਮ ਇੱਕ ਪਾਸੇ, ਜਿਹੜਾ ਐਡਰੈਸ ਵਾਲਾ ਵਾ ਦੋ ਤਿੰਨ ਘੰਟੇ ਕਈ ਵਾਰੀ ਸਿਰ ਖਪਾਈ ਕਰਨੀ ਪੈਂਦੀ ਬੰਦਿਆਂ ਨਾਲ, ਦੱਸਦੇ ਉਹ ਬੰਦਾ ਗਲਤੀ ਲਿਖੀ ਜਾਂਦਾ, ਡੇਟਾ ਹੀ ਨਹੀਂ ਪਤਾ ਉਹਨੂੰ, ਬੰਦੇ ਨੂੰ ਆਪ ਹੀ ਨਹੀਂ ਪਤਾ ਆਪਣੇ ਐਡਰੈਸ ਕਿਹੜੇ ਆ, ਠੀਕ ਆ।
ਓਕੇ। ਹੂੰ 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 ਹੂੰ
ਤੇ ਹੁਣ ਐਡਰੈਸ ਕਿਤੇ ਦਾ ਲਿਖਿਆ, ਕੰਮ ਕਿਤੇ ਕਰ ਰਹੇ ਆ, ਉਹ ਵੀ ਗੱਲ ਹੋ ਜਾਂਦੀ ਕਿ ਯਾਰ ਤੂੰ ਕੰਮ ਦੂਜੀ ਸਟੇਟ 'ਚ ਕਰ ਰਿਹਾ, ਐਡਰੈਸ ਫਿਰ ਨਾ ਕੋਰਟ 'ਚ ਸਫਾਈਆਂ ਦੇਣ ਲੱਗ ਪੈਂਦੇ ਕਿ ਨਹੀਂ ਜੀ ਮੈਂ ਤਾਂ ਰਹਿਣਾ ਇੱਦਾਂ ਸੀਗਾ, ਉਹ ਤਾਂ ਮੇਰਾ ਜੀ ਕੰਮ ਕਰਨ ਵਾਲਾ ਐਡਰੈਸ ਹੋਰ ਆ, ਮੇਰਾ ਰਹਿਣ ਵਾਲਾ ਹੋਰ ਆ, ਐਵੇਂ ਜਿੱਦਾਂ ਹੁੰਦਾ ਨਾ ਆਪਣੀਆਂ ਨਾ ਸਮਝੀਆਂ ਗੱਲਾਂ ਜਿਹੜੀਆਂ ਕਹਿ ਲਓ ਤੁਸੀਂ ਕਰੀ ਜਾਂਦੇ ਆ। ਸੋ ਬੰਦੇ ਦਾ ਇੱਕੋ ਐਡਰੈਸ ਹੁੰਦਾ, ਫਿਜ਼ੀਕਲ ਐਡਰੈਸ, ਜਿੱਥੇ ਬੰਦਾ ਸੌਂਦਾ। ਹਫ਼ਤੇ ਦੇ ਵਿੱਚ ਉਹ ਜੱਜ ਪੁੱਛਦਾ ਅੱਗੋਂ ਦੀ ਕਿ ਤੂੰ ਹਫ਼ਤੇ 'ਚ ਕਿੰਨੇ ਦਿਨ ਕਿੱਥੇ ਸੌਂਦਾ, ਠੀਕ ਆ। ਹਫ਼ਤੇ 'ਚ ਜਿੱਥੇ ਜ਼ਿਆਦਾ ਬੰਦਾ ਸੋਇਆ ਉਹ ਵਾਲਾ ਉਹਦਾ ਐਡਰੈਸ ਆ, ਬੋਟਮ ਲਾਈਨ ਇਹ ਆ। ਇਹ ਨਹੀਂ ਕਿ ਮੈਂ ਹਫ ਵੀਕਐਂਡ ਤੇ ਮੈਂ ਜੀ ਐਲ ਏ ਨੂੰ ਜਾਂਦਾ, ਇੱਦਾਂ ਨਹੀਂ ਹੁੰਦਾ। ਸੋ ਜਿੱਥੇ ਬੰਦਾ ਰਹਿ ਰਿਹਾ, ਜਿੱਥੇ ਬੰਦਾ ਕੰਮ ਕਰ ਰਿਹਾ, ਉਹ ਸਾਰਾ ਡਿਸਟੈਂਸ ਜਿਹੜੇ ਗੂਗਲ ਨਾਲ ਚੈੱਕ ਕਰਨ ਵਾਲੇ ਆ। ਜੇ ਤੁਸੀਂ ਜਿਹੜੇ ਪੁਰਾਣੇ ਬੰਦਿਆਂ ਦੀਆਂ ਜੇ ਗੱਲਾਂ ਸੁਣ ਕੇ ਤੁਸੀਂ ਅੱਜ ਅਸਾਈਲਮ ਜੇ ਫਾਈਲ ਕਰ ਰਹੇ ਨਾ, ਤੇ ਤੁਸੀਂ ਡੁੱਬੋਗੇ। ਉਹਨਾਂ ਟਾਈਮਾਂ 'ਚ ਗੂਗਲ ਮੈਪਸ ਨਹੀਂ ਹੁੰਦਾ ਹੈਗਾ, ਇੰਟਰਨੈਟ ਨਹੀਂ ਹੁੰਦੀ, ਉਹਨਾਂ ਦੀ ਨੌਲੇਜ ਬੈਕ ਡੇਟਡ ਆ। ਗੇਮ ਜਿਹੜੀ ਹੁਣ ਜਿਹੜੀ ਹੈਗੀ ਬਹੁਤ ਸਟ੍ਰਿਕਟ ਹੋ ਗਈ ਆ, ਠੀਕ ਆ। ਹੁਣ ਬਹੁਤ ਜ਼ਿਆਦਾ ਜਿਹੜੀ ਇਨਕੁਆਇਰੀ ਆ ਤੇ ਬਹੁਤ ਜ਼ਿਆਦਾ ਲੋਕ ਜਿਹੜੇ ਆ ਗਏ ਆ, ਤੇ ਐਡਰੈਸਾਂ ਦੇ ਘਪਲੇ ਬਹੁਤ ਜ਼ਿਆਦਾ ਜਿਹੜੇ ਕਾਮਨ ਆ।
ਹੂੰ ਹੂੰ
ਆਮ ਗੱਲ ਆ ਕਿ ਕਿ ਰਹਿਣਾ ਵੀ ਮੈਂ ਸੈਂਟਾ ਐਨਾ ਤੇ ਕੇਸ ਮੇਰਾ ਲੱਗੇ ਸੈਨ ਫਰਾਂਸਿਸਕੋ, ਇਹ ਲੋਕਾਂ ਦਾ ਜਿਹੜਾ ਰਵੱਈਆ ਹੋ ਗਿਆ, ਪਰ ਏਦਾਂ ਹੋ ਨਹੀਂ ਸਕਦਾ। ਫੋਰਮ ਸ਼ਾਪਿੰਗ ਇਹਨੂੰ ਕਹਿੰਦੇ ਆ, ਫੋਰਮ ਸ਼ਾਪਿੰਗ ਨਹੀਂ ਕਰ ਸਕਦੇ।
ਹੂੰ ਹੂੰ ਹੂੰ
ਸੋ ਹੁਣ ਕੀ ਸੀਗਾ ਕਿ ਉਹ ਬੰਦੇ ਨੂੰ ਕੋਰਟ ਦੇ ਵਿੱਚ ਉਲਝਾ ਲੈਂਦੇ ਪਹਿਲਾਂ ਕਿ ਅੱਛਾ ਕਿਤੇ ਹੋਰ ਵੀ ਰਿਹਾ, ਕਿਤੇ ਹੋਰ ਵੀ ਰਿਹਾ, ਨਹੀਂ ਪੱਕੀ ਗੱਲ ਆ, ਠੀਕ ਆ, ਤੇਰਾ ਇਹੀ ਐਡਰੈਸ ਆ। ਉਹ ਜਦੋਂ ਬੰਦਾ ਆਪਣੇ ਵੱਲੋਂ ਤਸੱਲੀ ਕਰ ਲੈਂਦਾ, ਸਾਰਾ ਕੁਝ ਮੈਂ ਦੱਸਤਾ ਐਡਰੈਸ ਐਡਰੂਸ, ਉਹ ਕਹਿੰਦੇ ਤੇਰਾ ਤਾਂ ਇੱਥੇ ਐਲ ਏ ਦਾ ਵੀ ਐਡਰੈਸ ਲਿਖਿਆ, ਉਹ ਗਰੰਟਰ ਵਾਲਾ, ਉਹ ਬੰਦੇ ਨੂੰ ਪਤਾ ਹੀ ਨਹੀਂ ਕੁਛ ਏਦਾਂ, ਹਨਾ। ਕਹਿੰਦੇ ਚੇਂਜ ਆਫ ਵੈਨਿਊ ਕੀਤੀ ਸੀ, ਮਤਲਬ ਤੂੰ ਉੱਥੇ ਝੂਠ ਬੋਲਿਆ।
ਹੂੰ ਹੂੰ ਹੂੰ
ਉਦੋਂ ਬੰਦਾ ਨਵਾਂ ਨਵਾਂ ਆਇਆ ਵਿਚਾਰਾ, ਉਹਨੂੰ ਕੀ ਚਲੋ ਪਤਾ, ਪਰ ਇਹ ਹੈ ਕਿ ਐਡਰੈਸ ਹਿਸਟਰੀ 'ਚ ਮਾਰ ਉਹ ਖਾ ਗਿਆ। ਫਿਰ ਡੀ ਐਮ ਵੀ ਦੇ ਉਹਦੇ ਐਡਰੈਸ ਨਿਕਲਣ ਲੱਗ ਪੈਂਦੇ ਆ ਕਿ ਡੀ ਐਮ ਲਾਇਸੈਂਸ ਦੇ ਐਡਰੈਸ ਨਿਕਲਣ ਲੱਗ ਪੈਂਦੇ ਆ। ਉਹ ਪਹਿਲਾਂ ਪੁੱਛਦੇ ਕਿ ਕਿਤੇ ਹੋਰ ਵੀ ਲਾਇਸੈਂਸ ਲਿਆ ਸੀਗਾ ਕਦੀ, ਤੇਰੇ ਲਾਇਸੈਂਸ ਕੋਈ ਇੱਦਾਂ ਦਾ ਸੀਗਾ ਜਿੱਥੇ ਇਸ ਤੋਂ ਇਲਾਵਾ ਕੋਈ ਹੋਰ ਐਡਰੈਸ ਸੀਗਾ, ਤੇ ਉਹ ਲਾਇਸੈਂਸ ਦੇ ਜਿਹੜੇ ਰੈਕੋਰਡ ਸੀਗੇ ਉਹ ਸਾਹਮਣੇ ਕਈ ਵਾਰੀ ਖਲੇਰ ਦਿੰਦੇ ਆ, ਐਡਰੈਸ ਉਹਦੇ ਵਿੱਚ ਹੋਰ ਨਿਕਲਦੇ ਆ। ਉੱਥੋਂ ਹੀ ਜਿਹੜਾ ਸੀਗਾ ਐਡਵਰਸ ਕ੍ਰੈਡੀਬਿਲਿਟੀ ਡਿਟਰਮੀਨੇਸ਼ਨ ਜਿਹੜਾ ਸ਼ੁਰੂ ਹੋ ਜਾਂਦਾ, ਬੰਦੇ ਦਾ ਕੌਨਫੀਡੈਂਸ ਜਿਹੜਾ ਸੀਗਾ ਲੱਤਾਂ ਕੰਬਣ ਲੱਗ ਪੈਂਦੀਆਂ, ਕੌਨਫੀਡੈਂਸ ਜਿਹੜਾ ਟੁੱਟ ਜਾਂਦਾ, ਕਿਉਂਕਿ ਹੁਣ ਜੱਜ ਨੇ ਪਹਿਲਾਂ ਹੀ ਪੁੱਛ ਲਿਆ ਸੀਗਾ ਕਿ ਕੋਈ ਹੋਰ ਵੀ ਹੈਗਾ ਕਿ ਨਹੀਂ ਹੈਗਾ, ਚਾਰ ਪੰਜ ਵਾਰੀ ਜਦੋਂ ਪੁੱਛ ਕੇ ਤੇ ਬਾਅਦ ਚ ਗਲਤ ਸਾਬਤ ਕਰਤਾ ਹੈ ਨਾ। ਸੋ ਉਹੀ ਤਾਂ ਚੀਜ਼ ਆਪਾਂ ਕਹਿ ਰਹੇ ਹਾਂ, ਚਾਰ ਸਾਲ ਹੋ ਗਏ, ਉਹੀ ਤਾਂ ਚੀਜ਼ ਆਪਾਂ ਕਹਿ ਰਹੇ ਹਾਂ ਕਿ ਐਡਰੈਸ ਦੇ ਵਿੱਚ ਘਪਲੇ ਨਹੀਂ ਮਾਰਨੇ, ਜਿੱਥੇ ਰਹਿੰਦੇ ਆ ਉੱਥੇ ਹੀ ਕੇਸ ਲਾਣਾ।
ਹੂੰ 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 ਹੂੰ
ਜੇ ਜੱਜ ਸਟ੍ਰਿਕਟ ਆ ਤਾਂ ਸਟ੍ਰਿਕਟ ਆ।
ਹੁਣ ਇਹਦੇ ਵਿੱਚ ਕਈ ਲੋਕ ਇੱਦਾਂ ਦੇ ਵੀ ਆ, ਰਹਿ ਰਹੇ ਹੁਣ ਸੀਗੇ, ਕੇਸ ਲੱਗਾ ਹੋਇਆ California, ਘਰ ਲਿਆ ਹੋਇਆ ਇੰਡੀਆਨਾ, ਠੀਕ ਆ, ਜਾਂ ਕਿਸੇ ਦਾ ਕੇਸ ਕਿਤੇ ਲੱਗਾ ਹੋਇਆ, ਵਿਆਹ ਕਰਾ ਕੇ ਰਹੀ ਕਿਤੇ ਜਾ ਰਿਹਾ। ਵਿਆਹ ਵਾਲੇ ਕੇਸ ਦੇ ਵਿੱਚ ਆਈ ਵਨ ਥਰਟੀ ਚ ਜਿਹ 'ਚ ਰਿਕੁਆਇਰਮੈਂਟ ਤੁਹਾਡੀ ਇਹ ਹੁੰਦੀ ਕਿ ਇਕੱਠੇ ਰਹਿੰਦੇ ਆ, ਵਿਆਹ ਅਸਲੀ ਆ, ਉਹਦੇ ਵਿੱਚ ADDRESS ਕੁਛ ਹੋਰ ਦੱਸਤਾ, ਉਹਦੇ ਵਿੱਚ ਕੁਛ ਹੋਰ ਦੱਸਤਾ। ਸੋ ਦੇਖੋ, ਜਿਹੜੇ ਤਾਂ ਹੈਗੇ ਪੈਰਾਲੀਗਲ, ਉਹਨਾਂ ਨੇ ਤੁਹਾਡੇ ਕੋਲ ਪੁੱਛ ਪੁੱਛ ਕੇ ਫਾਰਮ ਫੂਮ ਭਰ ਕੇ ਤੁਹਾਡਾ ਕੰਮ ਨਿਪਟਾ ਦੇਣਾ ਪੰਜ ਸੌ ਹਜ਼ਾਰ ਡਾਲਰ 'ਚ, ਠੀਕ ਆ।
ਜੀ।
ਉਹਨਾਂ ਨੇ ਡਿਲੀਜੈਂਸ ਜਿਹੜੀ ਹੁੰਦੀ ਹੈ, ਇਹ ਚੈੱਕ ਚੁੱਕ ਕੁਛ ਨਹੀਂ ਕਰਨਾ ਉਹਨਾਂ ਨੇ। ਉਹਨੇ ਐਂਡ 'ਚ ਇਹੀ ਕਹਿਣਾ ਕਿ ਤੁਸੀਂ ADDRESS ਦਿੱਤਾ ਤੇ ਆਪਾਂ ਅੱਗੇ ਜਿਹੜਾ ਭਰਿਆ। ਸੋ ਇਹ ਜਿਹੜਾ ADDRESS ਵਾਲਾ ਨਾ ਬੜਾ ਸੀਰੀਅਸ ਮੁੱਦਾ ਜਿਹੜਾ ਹੁਣ TRUMP ਐਡਮਿਨਿਸਟ੍ਰੇਸ਼ਨ ਦੇ ਟਾਈਮ ਦੇ ਵਿੱਚ ਆ ਜਾਣਾ, ਇਹਦੇ ਵਿੱਚ ਘਪਲਾ ਨਾ ਕਰੋ।
ਭਰਤਾ।
ਕ੍ਰੈਡਿਟ ਜਿਹੜੇ ਕਿੱਥੋਂ ਰਨ ਹੋਇਆ, ਠੀਕ ਆ, ਉਹ ਕਹਿੰਦਾ ਲੈ ਤੂੰ ਤਾਂ ਕ੍ਰੈਡਿਟ ਕਾਰਡ ਅਪਲਾਈ ਕੀਤਾ ਸੀਗਾ ਇੱਥੋਂ ਦੀ, ਠੀਕ ਆ। ਉਹ ਫਿਰ ਬਹਾਨਾ ਜਿਹਾ ਮਾਰਦਾ ਬੰਦਾ, ਨਹੀਂ ਮੇਰੇ ਦੋਸਤ ਨੇ ਕੀਤਾ ਸੀ ਜੀ। ਉਹ ਕਹਿੰਦਾ, ਜੱਜ ਕਹਿੰਦਾ ਤੂੰ ਜੋ ਮਰਜ਼ੀ ਕਹੇ ਮੈਂ ਮੰਨ ਨਹੀਂ ਸਕਦਾ, ਤੇ ਤੂੰ ਕ੍ਰੈਡਿਟ ਸਕੋਰ ਹੀ ਤੇਰਾ ਰਨ ਹੋਇਆ ਐਲ ਏ ਦੇ ਵਿੱਚੋਂ ਤੇ ਤੂੰ ਕਹਿ ਰਿਹਾ ਤੂੰ ਸੈਨ ਫਰਾਂਸਿਸਕੋ ਰਹਿ ਰਿਹਾ, ਠੀਕ ਆ, ਤੇਰੇ ਜਿਹੜੇ ਟ੍ਰਾਂਜੈਕਸ਼ਨ ਆ ਉਹ ਕਿਤੇ ਹੋਰ ਵੱਜੇ ਆ। ਤੇ ਕਈ ਵਾਰੀ ਤੇ ਉਹ ਕ੍ਰੈਡਿਟ ਦੀਆਂ ਸਟੇਟਮੈਂਟਾਂ ਹੀ ਮੰਗ ਲੈਂਦੇ ਆ ਕਿ ਕਿੱਥੋਂ ਗਰੋਸਰੀ ਕਰਦਾ, ਕਿੱਦਾਂ ਕਰਦਾ। ਇਹ ਤੁਸੀਂ ਵੀ ਸਿਆਣੇ ਆ, ਇਹ ਦੇਖ ਕੇ ਕੋਈ ਏਦਾਂ ਕੋਈ ਔਖਾ ਕੰਮ ਨਹੀਂ ਹੈਗਾ ਦੱਸਣਾ ਕਿ ਮੈਨੂੰ ਤੁਸੀਂ ਜੇ ਰਿਪੋਰਟਾਂ ਦਿਓ ਤਾਂ ਬੰਦਾ ਦੱਸ ਸਕਦਾ, ਠੀਕ ਆ।
ਠੀਕ ਹੈ। ਹੂੰ ਹੂੰ
ਉਹ ਮੰਨ ਲਈ ਗੱਲ ਤੁਹਾਡੀ, ਜੇ ਤੁਹਾਡੇ ਇੰਟਰਸਟੇਟ ਦੇ ਉੱਤੇ ਤੁਹਾਡੇ ਜਿਹੜੇ ਫਿਊਲ ਫਿਆਲ ਵਾਲੇ ਚਾਰਜਸ ਸਾਰੀ ਕੰਟਰੀ 'ਚ ਵੱਜਦੇ ਆ, ਪਰ ਉਸ ਤੋਂ ਬਾਵਜੂਦ ਵੀ ਜਦੋਂ ਉਹ ਇੱਕੋ ਚੀਜ਼ ਉਹਨਾਂ ਨੇ ਦੇਖੀ ਜਾਣੀ ਹੈ ਕਿ ਲੈ ਬਈ ਇਹ ਤਾਂ ਐਲ ਏ ਬੈਠਾ ਟ੍ਰਾਂਜੈਕਸ਼ਨ ਕਰਦਾ, ਕੋਸਕੋ ਦੇ ਉੱਥੇ ਆ, ਰੈਸਟੋਰੈਂਟ ਦੇ ਬਿੱਲ ਦੇ ਉੱਥੇ ਦੇ ਆ, ਤੇ ਸੈਨ ਫਰਾਂਸਿਸਕੋ ਇਹ ਕਹਿੰਦਾ ਮੈਂ ਰਹਿਣਾ ਵਾਂ, ਤੇ ਸੈਨ ਫਰਾਂਸਿਸਕੋ ਤੇ ਇਹਦਾ ਇੱਕ ਵੀ ਟ੍ਰਾਂਜੈਕਸ਼ਨ ਨਹੀਂ ਏਦਾਂ ਦਾ, ਰਿਹਾਇਸ਼ ਦੀ ਸ਼ੋਅ ਨਹੀਂ ਹੁੰਦੀ, ਹਨਾ।
ਹੂੰ ਹੂੰ ਹੂੰ
ਸੋ ਇਹ ਜਿਹੜੇ ਚੱਕਰ ਹੈਗੇ ਆ, ਇਹਨਾਂ ਦੇ ਵਿੱਚ ਨਾ ਪਿਓ। ਇਹ ਪਹਿਲਾਂ ਵੀ ਆਪਾਂ ਚਾਰ ਸਾਲ ਹੋ ਗਏ ਆ ਕਹਿੰਦੇ ਹੋਏ, ਤੇ ਇਹਦੇ ਕਰਕੇ ਕੇਸ ਆਪਣਾ ਖਰਾਬ ਕਰਾਉਂਗੇ ਛੋਟੀ ਜਿਹੀ ਗੱਲ ਕਰਕੇ। ਤੇ ਜੱਜ ਕਹਿ ਕੇ ਵੀ ਕਹਿੰਦੇ ਬੜੀ ਅਫਸੋਸ ਵਾਲੀ ਗੱਲ ਹੈਗੀ ਆ, ਤਾਨਾ ਜੱਜ ਮਾਰਦਾ ਕਿ ਇਹਦਾ ਇਸ ਗੱਲ ਕਰਕੇ ਜਿਹੜਾ ਕੇਸ ਡਿਨਾਈ ਕਰਨਾ ਪੈ ਰਿਹਾ, ਠੀਕ ਹੈ।
ਹੂੰ।
ਸੋ ਇਹ ਜਿਹੜੇ ਡੀ ਐਮ ਵੀ ਦੇ ਜਿਹੜੇ ਰੈਕੋਰਡ ਆ, ਜਿਹੜੇ ਲਾਇਸੈਂਸ ਲੂਸੈਂਸ ਤੁਸੀਂ ਲੈਣ ਚੱਲ ਜਾਂਦੇ ਦੂਜੀ ਸਟੇਟ ਦੇ ਵਿੱਚ, ਤੁਹਾਡੀ ਜੇ ਰਿਹਾਇਸ਼ ਚੇਂਜ ਹੁੰਦੀ ਆ ਤੇ ਤੁਹਾਨੂੰ ਪੰਜ ਦਿਨ ਦੇ ਅੰਦਰ ਆਪਣਾ ਜਿਹੜਾ ADDRESS ਜਿਹੜਾ ਚੇਂਜ ਕਰਨਾ ਪੈਣਾ ਸੀਗਾ।
ਠੀਕ ਹੈ।
ਹੁਣ ਕੀ ਫਰਕ ਆ ਜਾਂਦਾ? ਤੁਹਾਡੇ ਸੱਜਣ ਮਿੱਤਰ ਨੇ ਤੁਹਾਨੂੰ ਕਹਿਣਾ ਲੈ ਕੋਈ ਗੱਲ ਨਹੀਂ, ਵਕੀਲ ਐਵੇਂ ਮਾਰਦਾ ਵਾ।
ਹੂੰ
ਉਹ ਸੱਜਣ ਮਿੱਤਰ ਦਾ ਹੋ ਗਿਆ ਕੇਸ ਪਾਸ, ਦੋ ਹਜ਼ਾਰ ਤੇਈ ਚ ਕੰਮ ਸੌਖਾ ਸੀਗਾ, ਦੋ ਹਜ਼ਾਰ ਬਾਈ ਚ ਉਹ ਤੋਂ ਵੀ ਸੌਖਾ ਸੀਗਾ, ਇੱਕੀ ਚ ਉਹ ਤੋਂ ਵੀ ਸੌਖਾ ਸੀਗਾ।
ਹੂੰ।
ਸੋ ਸਾਲ ਬਾਏ ਸਾਲ ਜਿਹੜੀ ਸੀਗੀ ਔਖਾ ਹੋ ਜਾਂਦਾ ਕੰਮ। ਤੇ ਮੇਨ ਗੱਲ ਇਹ ਹੈ ਕਿ ਬਹੁਤ ਜ਼ਿਆਦਾ ਲੋਕ ਜਿਹੜੇ ਆ ਗਏ ਆ।
ਔਖਾ ਹੁੰਦਾ ਰਿਹਾ।
ਜਦੋਂ ਤੁਹਾਡੇ ਦੋਸਤ ਦਾ ਕੇਸ ਸੀਗਾ ਉਦੋਂ ਲੋਕੀ ਆਏ ਸੀਗੇ, ਸ਼ਟਰ ਖੁੱਲੇ ਸੀਗੇ, ਪਰ ਉਹਨਾਂ ਦੀਆਂ ਤਰੀਕਾਂ ਨਹੀਂ ਪਈਆਂ ਸੀਗੀਆਂ। ਹੁਣ ਜਿਹੜੇ ਸੀਗੇ ਜੱਜ ਉਹ back to back back to back Punjabi case ਸੁਣ ਕੇ ਜਿਹੜਾ ਜੱਜ ADDRESS ਨੂੰ ਕੁਐਸਚਨ ਕਰ ਰਿਹਾ ਉਹ ADDRESS ਨੂੰ ਕੁਐਸਚਨ ਕਰੀ ਜਾ ਰਿਹਾ, ਠੀਕ ਆ। ਇਹ ਤੁਹਾਨੂੰ ਗੱਲਾਂ ਕਿਸੇ ਨੇ ਦੱਸਣੀਆਂ ਨਹੀਂ, ਕਿਉਂ ਨਹੀਂ ਦੱਸਣੀਆਂ?
ਹੂੰ
ਇਹ ਗੱਲਾਂ ਦੱਸਣ ਨੂੰ ਕੌੜੀਆਂ ਲੱਗਦੀਆਂ, ਠੀਕ ਆ। ਸੋ ਜਦੋਂ ਕੌੜੀਆਂ ਗੱਲਾਂ ਆਪਾਂ ਕਰਦੇ ਆ, ਲੋਕੀ ਮੱਚਦੇ ਆ, ਨੈਗੇਟਿਵ ਕਮੈਂਟ ਕਰਦੇ ਆ, ਪਰ ਇਹਦੇ ਵਿੱਚ ਸਾਨੂੰ ਕੋਈ ਫਾਇਦਾ ਨਹੀਂ, ਸਾਡੇ ਕੰਮ ਚੱਲਦੇ ਰਹਿਣੇ ਆ, ਤੁਹਾਡੇ ਫਾਇਦੇ ਦੀ ਗੱਲ ਹੈਗੀ ਆ, ਠੀਕ ਆ।
ਹੂੰ
ਸੋ ਇਹ ਜਿਹੜੇ ਡੀ ਐਮ ਵੀ ਵਾਲੇ ਜਿਹੜੇ ਆਪਣੇ ADDRESS ਆ, ਪੰਜ ਸੌ ਨੜਿਨਵੇਂ ਵਾਲੀ ਜਿਹੜੀ ADDRESS ਹਿਸਟਰੀ ਆ, ਇਹ ਸਾਰੀ ਜਿਹੜੀ ਸਹੀ ਕਰਕੇ ਜਿਹੜਾ ਪੂਰਾ ਰੱਖੋ। ਇਹਦੇ ਨਾਲ ਨਾਲ ਉਹ ADDRESS ਹਿਸਟਰੀ ਦੀ ਜਦੋਂ ਗੱਲ ਕਰੀਏ, ਉਹ ਵੇਖਦੇ ਆ ਕਿ ਟੂਰਿਸਟ ਵੀਜ਼ੇ ਦੀ ਐਪਲੀਕੇਸ਼ਨ ਤੁਹਾਡੀ, ਜੇ ਕੋਈ ਯੂ ਐਸ ਵੀਜ਼ੇ, ਯੂ ਐਸ ਦਾ ਵੀਜ਼ਾ ਲਾਇਆ, ਟੂਰਿਸਟ ਵੀਜ਼ੇ ਦੀ ਐਪਲੀਕੇਸ਼ਨ।
ਠੀਕ ਹੈ।
ਉਹਦੇ ਵਿੱਚ ਬੰਦਾ ਕਹਿ ਰਿਹਾ ਮੈਂ ਬੰਬੇ ਰਹਿੰਦਾ ਸੀਗਾ, ਮੈਂ ਇੱਥੇ ਕੰਮ ਕਰਦਾ ਸੀਗਾ, ਮੈਂ ਇੰਜੀਨੀਅਰ ਸੀਗਾ, ਉਹ ਸੀਗਾ। ਕਹਿੰਦਾ ਤੂੰ ਅਸਾਈਲਮ 'ਚ ਦੱਸੀ ਜਾਂਦਾ ਤੂੰ ਕਿਸਾਨ ਆ, ਉਹ 'ਚ ਤੂੰ ਕਹਿ ਰਿਹਾ ਮੈਂ ਇੱਦਾਂ ਸੀਗਾ, ਸਟੱਡੀ ਵੀਜ਼ੇ ਦੇ ਵੀ ਤੂੰ ਅਮਰੀਕਾ ਦੀ ਐਪਲੀਕੇਸ਼ਨ ਭਰੀ। ਉਹ ਬੰਦਾ ਨਾ ਬਹਾਨੇ ਜੇ ਮਾਰਦਾ ਫਿਰ ਲੈ ਵੀ ਮੇਰੇ ਏਜੰਟ ਨੇ ਭਰਤੀ, ਮੈਂ ਸਟੂਡੈਂਟ ਵੀਜ਼ਾ ਲਾਇਆ ਸੀਗਾ, ਮੇਰਾ ਰਿਫਿਊਜ਼ ਹੋ ਗਿਆ। ਉਹ ਗੱਲਾਂ ਸੁਣ ਸੁਣ ਕੇ ਜੱਜਾਂ ਦੇ ਕੰਨਾਂ 'ਚੋਂ ਖੂਨ ਨਿਕਲਣ ਲੱਗ ਪਿਆ। ਹੁਣ ਉਹ ਨਾ ਕਰਿਆ ਕਰੋ ਇਦਾਂ ਦੀਆਂ ਕਿ ਮੈਨੂੰ ਪਤਾ ਨਹੀਂ ਸੀਗਾ। ਉਹ ਹਰੇਕ ਚੀਜ਼ ਏਜੰਟ ਤੇ ਨਹੀਂ ਸੁੱਟੀ ਜਾਂਦੀ। ਜਿੱਦਾਂ ਮੈਂ ਦੱਸਿਆ ਕਿ ਐਲ ਏ ਇੱਕ ਸੀਗਾ ਜੱਜ ਸਾਹਿਬ, ਉਹ ਉਹਨੂੰ ਬੰਦੇ ਨੂੰ ਕਹਿੰਦਾ ਕਹਿੰਦਾ ਤੇਰੀ ਤਾਂ ਕਹਿੰਦਾ ਆਦਤ ਬਣ ਗਈ, ਕਹਿੰਦਾ ਤੂੰ ਆਪਣੇ ਆਪ ਨੂੰ ਛੱਡ ਕੇ ਕਹਿੰਦਾ ਸਾਰਿਆਂ ਨੂੰ ਕਹਿੰਦਾ ਬਲੇਮ ਕਰੀ ਜਾਣਾ ਵਾ, ਆਪ ਨਹੀਂ ਕਹਿੰਦਾ ਤੂੰ ਜ਼ਿੰਮੇਵਾਰੀ ਜਿਹੜਾ ਚੱਕਦਾ। ਸੋ ਇਹ ਜਿਹੜਾ ਹਿਸਾਬ ਕਿਤਾਬ ਸੀਗਾ ਟਰੰਪ ਦੇ ਟਾਈਮ ਤੇ, ਹੁਣ ਜਿਹੜਾ ਇੱਧਰਲੇ ਪਾਸੇ ਨੂੰ ਜਿਹੜੀ ਚੀਜ਼ ਜਾਰੀ ਹੈ ਤੇ ਆ ਜਿਹੜਾ ਸਵਾਲ ਜਵਾਬ ਜਿਹੜੇ ਹੁਣ ਕੋਰਟ ਦੇ ਵਿੱਚ ਡੀਐਮਵੀ ਦੇ ਕਰਕੇ ਜਿਹੜੇ ਬੰਦੇ ਨੂੰ ਟੰਗਿਆ ਜਾ ਰਿਹਾ।
ਨਵੇਂ ਆ ਰਹੇ। ਸੋ।